ਪੰਜਾਬ ਇੱਕ ਰੈਵੋਲਿਊਸ਼ਨ ਵਾਲੀ ਸਟੇਟ ਆ। ਪੰਜਾਬੀ ਜ਼ਬਾਨ ਦੇ ਵਿੱਚ ਇਸ਼ਕ ਵੀ ਕੀਤਾ ਜਾ ਸਕਦਾ, ਪੰਜਾਬੀ ਜ਼ੁਬਾਨ ਦੇ ਵਿੱਚ ਲੜਿਆ ਵੀ ਜਾ ਸਕਦਾ, ਪੰਜਾਬੀ ਜ਼ੁਬਾਨ 'ਚ ਸਮਝਾਇਆ ਵੀ ਜਾ ਸਕਦਾ। ਪੰਜਾਬੀ ਭਾਸ਼ਾ ਇੱਕ ਇਨਕਲਾਬ ਦੀ ਭਾਸ਼ਾ। ਇਹ ਇੱਕ ਇਹੋ ਜਿਹਾ ਖਿੱਤਾ ਧਰਤੀ ਦਾ ਜਿਹਦੇ ਉੱਤੇ ਹਮੇਸ਼ਾ ਤੋਂ ਦੁਨੀਆ ਦੀ ਅੱਖ ਰਹੀ ਆ। ਜਦੋਂ ਵੀ ਕੋਈ ਰੈਵੋਲੂਸ਼ਨ ਉੱਠਿਆ ਵਾ, ਇੱਥੋਂ ਹੀ ਉੱਠਿਆ। ਸੌ ਸਾਲ ਬਾਅਦ ਗੋਰਾ ਪੰਜਾਬ ਕਿਉਂ ਆਇਆ? ਰਣਜੀਤ ਸਿੰਘ ਦੀ ਮੌਤ ਵੀ ਇੱਕ ਮਿਸਟਰੀ ਆ। ਉਹਨੂੰ ਕਿੱਦਾਂ ਮਾਰਿਆ ਗਿਆ, ਉਹਦੇ ਰਾਜ ਨੂੰ ਕਿੱਦਾਂ ਖਤਮ ਕੀਤਾ। ਤੇ ਇੱਕ ਦਿਨ ਇਹੋ ਜਿਹਾ ਨਹੀਂ ਜਦੋਂ ਅਸੀਂ ਸ਼ਹੀਦ ਨਹੀਂ ਹੋਏ। ਹਰ ਦਿਨ ਸਾਡਾ ਕੋਈ ਸ਼ਹੀਦ ਹੋਇਆ। ਕਿਸੇ ਦਿਨ ਤੇ ਅੱਧੀ ਕੌਮ ਖਤਮ ਹੋ ਗਈ ਆ ਵੱਡੇ ਘੱਲੂਘਾਰੇ 'ਚ ਅੱਧੀ ਕੌਮ ਖਤਮ ਹੋ ਗਈ ਆ।
ਜੀ। ਜੀ
ਸੋਚੋ ਕਿਹੋ ਜਿਹਾ ਸਾਕਾ ਹੋਊਗਾ ਉਹ ਵੀ ਅੱਧੀ ਕੌਮ ਮੁੱਕ ਗਈ। ਸ਼ਾਮ ਨੂੰ ਜਥੇਦਾਰ ਇਹ ਅਰਦਾਸ ਕਰਨ ਲਿਆ ਕਿ ਸੱਚੇ ਪਾਤਸ਼ਾਹ ਵੀ ਜਿਨ੍ਹਾਂ ਦਾ ਖਤਰਾ ਸੀ ਉਹਨੂੰ ਤੂੰ ਲੈ ਕੇ ਆ, ਹੁਣ ਸਵੇਰੇ ਦੱਸਾਂਗੇ ਇਹਨਾਂ ਨੂੰ ਅਸੀਂ ਕੌਣ ਆ।
ਚੜ੍ਹਦੀ ਕਲਾ ਦੀ ਅਰਦਾਸ ਜੀ। ਮੈਂ ਤੁਹਾਡੀ ਇੱਕ ਇੰਟਰਵਿਊ ਸੁਣ ਰਿਹਾ ਸੀ, ਮੈਂ ਉਸ ਇੰਟਰਵਿਊ ਨੂੰ ਸੁਣ ਕੇ ਭਾਵੁਕ ਵੀ ਹੋਇਆ ਜਦੋਂ ਤੁਸੀਂ ਕਿਹਾ ਕਿ ਲਾਹੌਰ ਦੇ ਵਿੱਚ ਜਦੋਂ ਮੈਂ ਫੋਟੋ ਕਰਵਾਉਣ ਲੱਗਿਆ ਤਾਂ ਮੇਰੇ ਅਚਾਨਕ ਹੀ ਹੱਥ ਜੁੜ ਗਏ। ਮੈਂ ਆਪਣੇ ਸਾਥੀ ਨੂੰ ਕਿਹਾ ਕਿ ਤੈਨੂੰ ਪਤਾ ਨਹੀਂ ਸਾਡੇ ਲਈ ਇਹ ਕੀ ਆ।
ਮੁੱਢਲੀ ਸਿੱਖਿਆ ਜਿਹਨੂੰ ਆਪਾਂ ਕਹਿੰਦੇ, ਮੁੱਢਲੀ ਸਿੱਖਿਆ ਘਰੋਂ ਮਿਲਦੀ ਤੁਹਾਨੂੰ। ਸੋ ਇਹ ਚੀਜ਼ਾਂ ਮੈਨੂੰ ਘਰੋਂ ਮਿਲੀਆਂ, ਮੇਰੇ ਪਰਿਵਾਰ ਚੋਂ ਮਿਲੀਆਂ ਨੇ। ਸਾਡੇ, ਮੈਂ ਦੱਸਣਾ ਨਹੀਂ ਚਾਹੁੰਦਾ ਸਾਡਾ ਪਿਛੋਕੜ ਕਿਹਨਾਂ ਨਾਲ ਮੈਚ ਕਰਦਾ, ਅਸੀਂ ਕੌਣ ਆ ਪਿੱਛੋਂ, ਸਾਡੇ ਵੱਡੇ ਵਡੇਰੇ ਕੌਣ ਸੀਗੇ।
ਵੀਹ ਸੌ ਸੋਲਾਂ ਦੇ ਵਿੱਚ ਆਈ ਬੰਬੂ ਕਾਟ ਨੂੰ ਅੱਜ ਵੀ ਪੰਜਾਬੀ ਸਿਨੇਮੇ ਦੇ ਤੌਰ ਤੇ ਇੱਕ ਉਦਾਹਰਨ ਦੇ ਤੌਰ ਤੇ ਡਿਫਾਈਨ ਕੀਤਾ ਜਾਂਦਾ ਹੈ। ਤਕਰੀਬਨ ਇੱਕ ਦਹਾਕੇ ਬਾਅਦ ਬੰਬੂ ਕਾਟ ਦੋ ਪੰਜਾਬੀ ਸਿਨੇਮੇ ਦੇ ਵਿੱਚ ਆ ਰਹੀ ਆ, ਕਿਉਂਕਿ ਵੀਹ ਸੌ ਪੱਚੀ ਸਿਨੇਮੇ ਦੇ ਲਈ ਇੱਕ ਠੰਡਾ ਸਾਲ ਰਿਹਾ ਹੈ। ਦੁਬਾਰਾ ਫੇਰ ਬੰਬੂ ਕਾਟ ਦੋ ਦੇ ਉੱਪਰ ਪੰਜਾਬੀ ਸਿਨੇਮੇ ਪ੍ਰਤੀ ਵੱਡੀਆਂ ਜ਼ਿੰਮੇਵਾਰੀਆਂ ਨੇ। ਸੀਨੀਅਰ ਅਦਾਕਾਰ ਜਰਨੈਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਪੰਜਾਬੀ ਸਿਨੇਮੇ ਨੂੰ ਲੈ ਕੇ, ਗੱਲਬਾਤ ਬੰਬੂ ਕਾਟ ਦੋ ਨੂੰ ਲੈ ਕੇ। ਸਰ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਵੀਹ ਸੌ ਸੋਲਾਂ ਵਾਲੀ ਬੰਬੂ ਕਾਟ ਦੀਆਂ ਉਦਾਹਰਨਾਂ ਹਲੇ ਤੱਕ ਦਿੱਤੀਆਂ ਜਾਂਦੀਆਂ ਨੇ ਪੰਜਾਬੀ ਸਿਨੇਮੇ ਨੂੰ ਡਿਫਾਈਨ ਕਰਨ ਦੇ ਲਈ, ਵੀਹ ਸੌ ਪੱਚੀ ਪੰਜਾਬੀ ਸਿਨੇਮੇ ਦੇ ਲਈ ਕੋਈ ਬਹੁਤਾ ਵਧੀਆ ਸਾਲ ਨਹੀਂ ਰਿਹਾ। ਐਤਕੀਂ ਫੇਰ ਬੰਬੂ ਕਾਟ ਦੋ ਦੇ ਮੋਢਿਆਂ ਦੇ ਉੱਪਰ ਵੱਡੀ ਜ਼ਿੰਮੇਵਾਰੀ ਪੰਜਾਬੀ ਸਿਨੇਮੇ ਨੂੰ ਰਿਵਾਈਵ ਕਰਨ ਦੇ ਲਈ।
ਨਹੀਂ ਦੇਖੋ, ਸਾਰੀਆਂ ਫਿਲਮਾਂ ਚੰਗੀਆਂ ਸੀਗੀਆਂ, ਇਕੱਲਾ ਬੰਬੂ ਕਾਟ ਦੀ ਗੱਲ ਨਹੀਂ ਕਰਦੇ, ਪਰ ਠੀਕ ਹੈ ਕਿ ਆਡੀਅੰਸ ਜੁੜੀ ਹੋਈ ਆ। ਬੰਬੂ ਕਾਟ ਇੱਕ ਮੋਸਟ ਅਵੇਟਡ ਫਿਲਮ ਆ।
ਹੂੰ
ਦਸਾਂ ਸਾਲਾਂ ਤੋਂ ਜਦੋਂ ਵੀ ਕਿਤੇ ਗੱਲ ਹੁੰਦੀ ਤੇ ਹਰ ਬੰਦਾ ਪੁੱਛਦਾ ਵਾ, ਮੈਸੇਜਿਸ ਦੇ ਵਿੱਚ ਵੀ, ਰਿਦਮ ਬॉयਜ਼ ਦੇ ਪੇਜ ਤੇ, ਜਾਂ ਜਦੋਂ ਕੋਈ ਮਿਲਦਾ ਤੇ ਯਾਰ ਬੰਬੂ ਕਾਟ ਕਦੋਂ ਲਿਆਉਣੀ, ਬੰਬੂ ਕਾਟ ਕਦੋਂ ਆਉਣੀ।
ਹਾਂਜੀ ਹਾਂਜੀ
ਹੁਣ ਜਦੋਂ ਬੰਬੂ ਕਾਟ ਚੌਪਾਲ ਤੇ ਰਿਲੀਜ਼ ਹੋਈ, ਉਦੋਂ ਲੋਕਾਂ ਨੂੰ ਫੇਰ ਇੱਕ ਉਮੀਦ ਜਾਗੀ ਵੀ ਯਾਰ ਅੱਛਾ ਯਾਰ ਹੁਣ ਆਊਗੀ ਬੰਬੂ ਕਾਟ।
ਹਾਂਜੀ।
ਸੋ ਵੇਟ ਤੇ ਹੋ ਰਹੀ ਹੈ ਜੀ ਬੜੀ ਬੇਸਬਰੀ ਨਾਲ ਔਰ ਬੜੀ ਮਿਹਨਤ ਨਾਲ ਦਸ ਸਾਲ ਇਸ ਸਕ੍ਰਿਪਟ ਤੇ ਜਸ ਗਰੇਵਾਲ ਨੇ ਕੰਮ ਕੀਤਾ। ਸੋ ਤੁਹਾਨੂੰ ਪਿਛਲੀ ਬੰਬੂ ਕਾਟ ਨਾਲੋਂ ਵੀ ਬੈਟਰ ਰਿਜ਼ਲਟ ਮਿਲਣਗੇ ਜੀ।
ਸਰ, ਠਹਿਰਾਓ ਦਾ ਕਾਰਨ ਕੀ ਆ ਪੰਜਾਬੀ ਸਿਨੇਮੇ ਦਾ? ਕਿਉਂਕਿ ਤੁਹਾਡੇ ਕੋਲ ਲੰਮਾ ਤਜਰਬਾ ਹੈ, ਪੰਜਾਬੀ ਸਿਨੇਮਾ ਤੁਸੀਂ ਨੇ ਆਪਣੀ ਅੱਖਾਂ ਦੇ ਸਾਹਮਣੇ ਬਦਲਦਾ ਹੋਇਆ ਦੇਖਿਆ। ਅੱਜ ਤੋਂ ਵੀਹ ਸਾਲ ਪਹਿਲਾਂ ਪੰਜਾਬੀ ਸਿਨੇਮਾ ਹੋਰ ਸੀ, ਪੱਚੀ ਸਾਲ ਪਹਿਲਾਂ ਸਿਨੇਮਾ ਹੋਰ ਸੀ, ਅੱਜ ਵੀ ਐਫ ਐਕਸ ਦਾ ਜ਼ਮਾਨਾ ਆ ਗਿਆ, ਪੰਜਾਬੀ ਸਿਨੇਮਾ ਫਾਸਟ ਵੀ ਹੋ ਗਿਆ, ਪਰ ਫਿਰ ਵੀ ਵੀਹ ਸੌ ਪੱਚੀ ਇੱਕ ਤਾਂ ਕੁਦਰਤੀ ਕਰੋਪੀ ਦਾ ਲਗਾ ਲਈਏ, ਪਰ ਕਿਤੇ ਨਾ ਕਿਤੇ ਲੋਕਾਂ ਦੀ ਸ਼ਿਕਾਇਤ ਇਹ ਹੈ ਕਿ ਸਕ੍ਰਿਪਟ ਉਸ ਲੈਵਲ ਦੀ ਨਹੀਂ ਆ ਰਹੀ।
ਸਿਨੇਮੇ ਦੇ ਵਿੱਚ ਕੁਝ ਨਵਾਂ ਨਹੀਂ ਆ ਰਿਹਾ। ਆਮ ਪਬਲਿਕ ਇਹ ਦੇਖਦੀ ਆ। ਜ਼- ਜਰਨੈਲ ਸਿੰਘ ਆਪਣੇ ਐਕਸਪੀਰੀਅੰਸ ਦੇ ਵਿੱਚੋਂ ਕੀ ਦੇਖਦੇ ਨੇ ਇਹ- ਇਸ ਸਭ- ਇਸ ਸਭ ਨੂੰ ਲੈ ਕੇ?
ਦੇਖੋ, ਇਹ ਆਡੀਅੰਸ ਦੀ ਸ਼ਿਕਾਇਤ ਬਿਲਕੁਲ ਠੀਕ ਆ। ਬਹੁਤ ਸਾਰੀਆਂ ਫਿਲਮਾਂ ਇਹੋ ਜਿਹੀਆਂ ਜਿਹਨਾਂ ਦੀ ਸਕ੍ਰਿਪਟ ਤੇ ਕੰਮ ਨਹੀਂ ਹੁੰਦਾ। ਅ, ਸਾਡੇ ਕਈ ਮੇਕਰਸ ਇਹੋ ਜਿਹੇ ਵੀ ਆ ਜਿਹੜੇ ਕਹਿੰਦੇ ਵੀ ਤੱਤਾ ਤੱਤਾ ਹੀ ਲਾ ਲਓ, ਵੀ ਚਲੋ ਯਾਰ ਫਾਈਨੈਂਸਰ ਆਇਆ ਵਾ, ਕਿਤੇ ਕੋਈ ਭਾਨੀ ਨਾ ਮਾਰ ਦੇਵੇ, ਫਿਲਮ ਬਣਾ ਲਓ ਯਾਰ।
ਹੂੰ
ਉਹ ਚੀਜ਼ਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਡਰਾਬੈਕ ਹੈ ਉਹਨਾਂ ਚੀਜ਼ਾਂ ਦਾ, ਪਰ ਆਡੀਅੰਸ ਵੱਲੋਂ ਵੀ ਨਮੋਸ਼ੀ ਸਾਨੂੰ ਵੇਖਣ ਨੂੰ ਮਿਲਦੀ ਆ। ਜਿਹੜੇ ਚੰਗੇ ਪ੍ਰੋਡਕਟ ਵੀ ਆਏ ਆ, ਉਹਨਾਂ ਦਾ ਵੀ ਰਿਜ਼ਲਟ ਬਹੁਤ ਮਾੜਾ। ਮੈਂ ਨਾਂ ਨਹੀਂ ਲੈਣਾ ਕਿਸੇ ਫਿਲਮ ਦਾ, ਬਟ ਸਾਰੇ ਮੇਕਰਾਂ ਨੇ ਬੜੀਆਂ ਕਮਾਲ ਦੀਆਂ ਹਿਸਟੋਰੀਕਲ ਵੀ ਬਣਾਈਆਂ ਨੇ, ਫਿਊਚਰ ਦੀਆਂ ਫਿਲਮਾਂ ਵੀ ਬਣਾਈਆਂ ਨੇ, ਬਟ ਆਡੀਅੰਸ ਵੱਲੋਂ ਪਤਾ ਹੀ ਨਹੀਂ ਲੱਗਣ ਡਿਆ ਕਿ ਅਹ, ਕਿਉਂ ਨਹੀਂ ਉਹਨਾਂ ਫਿਲਮਾਂ ਨੂੰ ਭਰਵਾਂ ਹੁੰਗਾਰਾ ਸਿਨੇਮੇ 'ਚ ਮਿਲਿਆ, O T T ਤੇ ਮਿਲਿਆ।
ਹਾਂ
ਜਦੋਂ O T T ਤੇ ਗਈਆਂ ਫਿਲਮਾਂ ਤੇ ਉਹ ਲੋਕ ਕਹਿੰਦੇ ਯਾਰ ਆਹ ਕਮਾਲ ਦੀ ਫਿਲਮ ਵੇਖੀ ਨਹੀਂ ਯਾਰ ਆਪਾਂ। ਸੋ ਉਹ ਇੱਕ ਸਾਡੀ ਸਾਡਾ ਕੁਐਸਚਨ ਮਾਰਕ ਆ ਅਹ, ਜਿਹੜਾ ਮੇਕਰਸ ਤੇ ਆਡੀਅੰਸ ਦੇ ਵਿੱਚ ਹੈਗਾ, ਉਹ ਸਮਝ ਹੀ ਨਹੀਂ ਲੱਗਣ ਡਿਆ ਗੱਲ ਕੀ ਹੈ।
ਸਰ, ਮੇਕਰਸ ਕਿਤੇ ਨਾ ਕਿਤੇ ਡਰਦੇ ਨੇ ਕਿਉਂਕਿ ਤੁਸੀਂ ਨੇ ਇੱਕ ਵੈਬ ਸੀਰੀਜ਼ ਲਿਖੀ ਚੁਰਾਸੀ ਤੋਂ ਬਾਅਦ। ਮੇਰੀ ਕੁਲਜਿੰਦਰ ਸਿੱਧੂ ਉਹਨਾਂ ਨਾਲ ਵੀ ਇਸ ਸੰਬੰਧੀ ਗੱਲ ਹੋਈ ਤਾਂ ਉਹ ਮੈਨੂੰ ਪਰਸਨਲ ਤੌਰ ਤੇ ਬੜੀ ਪਸੰਦ ਆ। ਉਹ ਉਸ ਦੇ ਵਿੱਚ ਪੰਜਾਬ ਦਾ ਦੁਖਾਂਤ ਦਿਖਾਇਆ ਜੋ ਕੁਝ ਚੁਰਾਸੀ ਤੋਂ ਬਾਅਦ ਅ, ਸਾਡੇ ਪੰਜਾਬ ਦੀ ਜਵਾਨੀ ਦੇ ਨਾਲ ਹੋਇਆ, ਸਾਡੇ ਅ, ਲੋਕਾਂ ਦੇ ਨਾਲ ਹੋਇਆ। ਲੋਕਾਂ ਨੇ ਉਸ ਨੂੰ ਵੀ ਤਾਂ ਕਬੂਲ ਕੀਤਾ, ਬੇਸ਼ੱਕ O T T ਤੇ ਸੀਗੀ, ਤੁਸੀਂ O T T ਦੀ ਗੱਲ ਕੀਤੀ ਆ। ਕਿਤੇ ਨਾ ਕਿਤੇ ਫਿਰ ਸਿਨੇਮੇ ਦੇ ਵਿੱਚ ਲੈ ਕੇ ਆਉਣ ਨੂੰ ਮੇਕਰਸ ਦੇ ਮਨ ਦੇ ਵਿੱਚ ਡਰ ਹੈ ਕਿ ਉਸ ਤਰ੍ਹਾਂ ਦੀ ਸਕ੍ਰਿਪਟ ਹੋ ਸਕਦਾ ਅ, ਸਰਕਾਰ ਦੇ ਨਾਲ ਪੰਗਾ ਨਾ ਪੈ ਜੇ, ਸੈਂਸਰ ਦਾ ਅ, ਚੱਕਰ ਨਾ ਪੈ ਜੇ, ਜਿਵੇਂ ਬਾਈ ਦਿਲਜੀਤ ਦੋਸਾਂਝ ਦੀ ਫਿਲਮ ਅ, ਪੰਜਾਬ ਪਚਾਨਵੇਂ ਦਾ ਅ, ਰੌਲਾ ਕਾਫੀ ਸਮੇਂ ਤੋਂ ਚੱਲ ਰਿਹਾ।
ਦੇਖੋ, ਪੰਜਾਬ ਇੱਕ ਬਾਰਡਰ ਸਟੇਟ ਆ, ਪੰਜਾਬ ਇੱਕ ਰੈਵੋਲਿਊਸ਼ਨ ਵਾਲੀ ਸਟੇਟ ਆ।
ਹੂੰ
ਪੰਜਾਬੀ ਜ਼ਬਾਨ ਦੇ ਵਿੱਚ ਇਸ਼ਕ ਵੀ ਕੀਤਾ ਜਾ ਸਕਦਾ, ਪੰਜਾਬੀ ਜ਼ੁਬਾਨ ਦੇ ਵਿੱਚ ਲੜਿਆ ਵੀ ਜਾ ਸਕਦਾ, ਪੰਜਾਬੀ ਜ਼ੁਬਾਨ 'ਚ ਸਮਝਾਇਆ ਵੀ ਜਾ ਸਕਦਾ ਤੇ ਪੰਜਾਬੀ ਜ਼ੁਬਾਨ ਦੇ ਵਿੱਚ ਮਤਲਬ ਜੰਗ ਵੀ ਲੜੀ ਜਾ ਸਕਦੀ ਸਿਰਫ ਲਫ਼ਜ਼ਾਂ ਦੇ ਨਾਲ। ਪੰਜਾਬੀ ਭਾਸ਼ਾ ਇੱਕ ਇਨਕਲਾਬ ਦੀ ਭਾਸ਼ਾ।
ਹੂੰ
ਮੈਂ ਬੜੀਆਂ ਬੋਲੀਆਂ ਸੁਣੀਆਂ, ਬੜੀਆਂ ਬੋਲੀਆਂ ਕੀਤੀਆਂ, ਪਰ ਪੰਜਾਬੀ ਬੋਲੀ ਜਿਹੜੀ ਆ ਨਾ, ਮੈਨੂੰ ਲੱਗਦਾ ਕਿ ਇਹ ਗੁਰੂਆਂ, ਪੀਰਾਂ, ਪੀਰ ਫਕੀਰਾਂ, ਵਲੀਆਂ, ਦਰਵੇਸ਼ਾਂ, ਪੈਗੰਬਰਾਂ ਦੀ ਬੋਲੀ ਆ।
ਜੀ ਹੂੰ
ਇੱਥੇ ਭਗਤ ਵੀ ਹੋਏ ਨੇ, ਇੱਥੇ ਸਾਧ ਵੀ ਹੋਏ ਨੇ, ਫਕੀਰ ਵੀ ਹੋਏ ਨੇ, ਗੁਰੂ ਸਾਹਿਬਾਨ ਵੀ ਹੋਏ ਨੇ, ਹਨਾ, ਯੋਧੇ ਵੀ ਹੋਏ ਨੇ। ਇਹ ਇੱਕ ਇਹੋ ਜਿਹਾ ਖਿੱਤਾ ਧਰਤੀ ਦਾ ਜਿਹਦੇ ਉੱਤੇ ਹਮੇਸ਼ਾ ਤੋਂ ਦੁਨੀਆ ਦੀ ਅੱਖ ਰਹੀ ਆ।
ਹੂੰ
ਜਦੋਂ ਵੀ ਕੋਈ ਰੈਵੋਲੂਸ਼ਨ ਉੱਠਿਆ ਵਾ, ਇੱਥੋਂ ਹੀ ਉੱਠਿਆ। ਆਪਾਂ ਕਹਿ ਦਿੰਦੇ ਕਿ ਅਠਾਰਾਂ ਸੌ ਸਤਵੰਜਾ ਦੇ ਵਿੱਚ ਗਦਰ ਉੱਥੋਂ ਸ਼ੁਰੂ ਹੋਇਆ, ਪਰ ਉਹ ਤੋਂ ਚਾਰ ਮਹੀਨੇ ਪਹਿਲਾਂ ਪੰਜਾਬ 'ਚ ਸ਼ੁਰੂ ਹੋ ਗਿਆ ਸੀ,
ਹਾਂਜੀ, ਅੱਖਾਂ ਦਿਖਾਤੀਆਂ ਸੀ ਪੰਜਾਬੀਆਂ ਨੇ ਉਸ।
ਰਿਟਨ 'ਚ ਸੀ, ਠੀਕ ਹੈ ਨਾ।
ਬਿਲਕੁਲ।
ਜੇ ਕਿਤੇ ਦਿੱਲੀਓਂ ਆਉਂਦਾ ਅਸਲਾ ਲੁੱਟ ਲਿਆ ਜਾਂਦਾ ਉਦਣ, ਗਦਾਰ ਨਾ ਮਿਲਦੇ, ਤੇ ਇਹ ਜਿਹੜੀ ਬਟਾਲੀਅਨ ਸੀ ਇਹਨਾਂ ਨੇ ਹਿੰਦੁਸਤਾਨ ਜਿੱਤ ਲੈਣਾ ਸੀ।
ਹੂੰ ਹੂੰ ਜੀ।
ਗੱਲ ਸਿਰਫ ਉੱਥੇ ਹੀ ਆ ਕਿ ਵਾਏ ਸੌ ਸਾਲ ਬਾਅਦ ਗੋਰਾ ਪੰਜਾਬ ਕਿਉਂ ਆਇਆ?
ਰਣਜੀਤ ਸਿੰਘ ਦੀ ਮੌਤ ਵੀ ਇੱਕ ਮਿਸਟਰੀ ਆ, ਉਹਨੂੰ ਕਿੱਦਾਂ ਮਾਰਿਆ ਗਿਆ, ਉਹਦੇ ਰਾਜ ਨੂੰ ਕਿੱਦਾਂ ਖਤਮ ਕੀਤਾ। ਸੋ ਗੱਲ ਜੇ ਆਪਾਂ ਹੁਣ ਜਿਹੜੀ ਤੁਸੀਂ ਸਵਾਲ ਪੁੱਛਿਆ ਸੀਗਾ ਵੀ ਜਦੋਂ ਵੀ ਕੋਈ ਉੱਦਾਂ ਦੀ ਚੀਜ਼ ਆਊਗੀ, ਸਾਡਾ ਸੁਭਾਅ ਆ ਕਿ ਅਸੀਂ ਯਾਦਗਾਰਾਂ ਨੂੰ ਚੇਤੇ ਰੱਖਦੇ ਹਾਂ, ਅਸੀਂ ਆਪਣੇ ਤੇ ਹੋਏ ਜ਼ੁਲਮਾਂ ਨੂੰ ਚੇਤੇ ਰੱਖਦੇ ਹਾਂ। ਅਸੀਂ ਜਵਾਬ ਦਈਏ ਭਾਵੇਂ ਨਾ ਦਈਏ, ਪਰ ਸਾਡੇ ਜ਼ਿਹਨ 'ਚ ਚੇਤੇ ਰਹਿੰਦਾ, ਕਿਉਂਕਿ ਤਿੰਨ ਸੌ ਪੈਂਹਠ ਦਿਨ ਨੇ ਸਾਡੇ ਵਾਸਤੇ ਮਾਣ ਦੀ ਗੱਲ ਹੈ। ਤਿੰਨ ਸੌ ਪੈਂਹਠ ਦਿਨ ਨੇ ਇੱਕ ਸਾਲ ਦੇ ਵਿੱਚ, ਤੇ ਇੱਕ ਦਿਨ ਇਹੋ ਜਿਹਾ ਨਹੀਂ ਜਦੋਂ ਅਸੀਂ ਸ਼ਹੀਦ ਨਹੀਂ ਹੋਏ। ਹਰ ਦਿਨ ਸਾਡਾ ਕੋਈ ਸ਼ਹੀਦ ਹੋਇਆ। ਕਿਸੇ ਦਿਨ ਤੇ ਅੱਧੀ ਕੌਮ ਖਤਮ ਹੋ ਗਈ ਆ ਵੱਡੇ ਘੱਲੂਘਾਰੇ 'ਚ ਅੱਧੀ ਕੌਮ ਖਤਮ ਹੋ ਗਈ ਆ।
ਜੀ। ਜੀ
ਸੋਚੋ ਕਿਹੋ ਜਿਹਾ ਸਾਕਾ ਹੋਊਗਾ ਉਹ ਵੀ ਅੱਧੀ ਕੌਮ ਮੁੱਕ ਗਈ। ਸ਼ਾਮ ਨੂੰ ਜਥੇਦਾਰ ਇਹ ਅਰਦਾਸ ਕਰਨ ਲਿਆ ਕਿ ਸੱਚੇ ਪਾਤਸ਼ਾਹ ਵੀ ਜਿਨ੍ਹਾਂ ਦਾ ਖਤਰਾ ਸੀ ਉਹਨੂੰ ਤੂੰ ਲੈ ਕੇ ਆ, ਹੁਣ ਸਵੇਰੇ ਦੱਸਾਂਗੇ ਇਹਨਾਂ ਨੂੰ ਅਸੀਂ ਕੌਣ ਆ।
ਚੜ੍ਹਦੀ ਕਲਾ ਦੀ ਅਰਦਾਸ ਜੀ,
ਅੱਧੀ ਕੌਮ ਛੇ ਤਿੰਨਾਂ ਚੌਹਾਂ ਮਹੀਨਿਆਂ ਦੇ ਵਿੱਚ ਫੇਰ ਟੱਕਰ ਕੇ ਵੀ ਆ ਤੈਨੂੰ ਦੱਸੀਏ।
ਤਿੰਨ ਮਹੀਨੇ ਚ ਉੱਠ ਕੇ ਅਬਦਾਲੀ ਦੁਬਾਰਾ ਫੇਰ ਟੱਕਰ ਗਏ ਸੀ ਜੀ।
ਸੋ ਇਹ ਚੀਜ਼ਾਂ ਨੇ ਜਿਹਦੇ ਤੋਂ ਪਤਾ ਨਹੀਂ ਕਿਹਨੂੰ ਡਰ ਆ ਸਾਨੂੰ। ਅਸੀਂ ਤੇ ਨਾ ਕਿਸੇ ਦੇ ਖਿਲਾਫ ਆ, ਨਾ ਅਸੀਂ ਕਿਸੇ ਨੂੰ ਭੜਕਾਉਣਾ ਚਾਹੁੰਦੇ, ਅਸੀਂ ਤਾਂ ਸਿਰਫ ਆਪਣੀ ਗੱਲ ਰੱਖਣਾ ਚਾਹੁੰਦੇ ਹਾਂ ਆਪਣੀ ਨਵੀਂ ਜਨਰੇਸ਼ਨ ਵਾਸਤੇ ਕਿ ਯਾਦ ਰੱਖੋ ਅਸੀਂ ਕੌਣ ਆ।
ਸਰ, ਤੁਹਾਡੀ ਨਾ ਇੱਕ ਖਾਸੀਅਤ ਮੈਨੂੰ ਲੱਗਦੀ ਹੈ ਕਿ ਇੱਕ ਅਦਾਕਾਰ ਵੀ ਹੋ, ਪਰ ਸਿੱਖ ਇਤਿਹਾਸ ਦੇ ਨਾਲ ਤੁਸੀਂ ਕੈਮਰੇ ਦੇ ਸਾਹਮਣੇ ਪਿਆਰ ਦਿਖਾਉਂਦੇ ਹੋ। ਇੰਡਸਟਰੀ ਦੇ ਕਾਫੀ ਲੋਕ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਪਿਆਰ ਤਾਂ ਕਰਦੇ ਹੋਣਗੇ ਸਾਡੇ ਉਸ ਖਾਲਸਾ ਰਾਜ ਨੂੰ, ਸ਼ੇਰੇ ਪੰਜਾਬ ਦੇ ਰਾਜ ਨੂੰ, ਪਰ ਉਹ ਪਬਲਿਕਲੀ ਖੁੱਲ੍ਹ ਕੇ ਸਾਹਮਣੇ ਨਹੀਂ ਬੋਲਦੇ। ਮੈਂ ਤੁਹਾਡੀ ਇੱਕ ਇੰਟਰਵਿਊ ਸੁਣ ਰਿਹਾ ਸੀ, ਮੈਂ ਉਸ ਇੰਟਰਵਿਊ ਨੂੰ ਸੁਣ ਕੇ ਭਾਵੁਕ ਵੀ ਹੋਇਆ ਜਦੋਂ ਤੁਸੀਂ ਕਿਹਾ ਕਿ ਲਾਹੌਰ ਦੇ ਵਿੱਚ ਜਦੋਂ ਮੈਂ ਫੋਟੋ ਕਰਵਾਉਣ ਲੱਗਿਆ ਤਾਂ ਮੇਰੇ ਅਚਾਨਕ ਹੀ ਹੱਥ ਜੁੜ ਗਏ। ਮੈਂ ਆਪਣੇ ਸਾਥੀ ਨੂੰ ਕਿਹਾ ਕਿ ਤੈਨੂੰ ਪਤਾ ਨਹੀਂ ਸਾਡੇ ਲਈ ਇਹ ਕੀ ਆ। ਇਹ ਇਹ ਬਹੁਤ ਮੈਨੂੰ ਲੱਗਦਾ ਮਾਇਨੇ ਰੱਖਦੇ ਨੇ। ਇਹ ਬਗਾਵਤਾਂ ਕਿਵੇਂ Jarnail Singh ਦੇ ਇੱਕ ਅਦਾਕਾਰ ਦੇ ਮਨ ਦੇ ਵਿੱਚ?
ਨਹੀਂ, ਬਗਾਵਤਾਂ ਨਹੀਂ ਹੈ। ਦੇਖੋ, ਮੁੱਢਲੀ ਸਿੱਖਿਆ ਜਿਹਨੂੰ ਆਪਾਂ ਕਹਿੰਦੇ, ਮੁੱਢਲੀ ਸਿੱਖਿਆ ਘਰੋਂ ਮਿਲਦੀ ਤੁਹਾਨੂੰ। ਸੋ ਇਹ ਚੀਜ਼ਾਂ ਮੈਨੂੰ ਘਰੋਂ ਮਿਲੀਆਂ, ਮੇਰੇ ਪਰਿਵਾਰ ਚੋਂ ਮਿਲੀਆਂ ਨੇ। ਸਾਡੇ, ਮੈਂ ਦੱਸਣਾ ਨਹੀਂ ਚਾਹੁੰਦਾ ਸਾਡਾ ਪਿਛੋਕੜ ਕਿਹਨਾਂ ਨਾਲ ਮੈਚ ਕਰਦਾ, ਅਸੀਂ ਕੌਣ ਆ ਪਿੱਛੋਂ, ਸਾਡੇ ਵੱਡੇ ਵਡੇਰੇ ਕੌਣ ਸੀਗੇ। ਮੈਂ ਇਸ ਬਾਰੇ ਮੈਂ ਇਸ ਬਾਰੇ ਜ਼ਿਕਰ ਹੀ ਨਹੀਂ ਕਰਨਾ ਚਾਹੁੰਦਾ। ਬਟ ਇਹ ਬਲੱਡ ਲਾਈਨ ਚੋਂ ਤੁਰਿਆ ਹੁੰਦਾ। ਇਹ ਕੋਈ ਮੈਂ ਟੀਕਾ ਲਾ ਕੇ ਅੰਦਰ ਆਪਣੇ ਅੰਦਰ ਪਾਈਆਂ ਨਹੀਂ ਜਾਂ ਪੜ੍ਹ ਕੇ ਚੀਜ਼ਾਂ ਨਹੀਂ ਪਾਈਆਂ, ਨਾ ਪੈਂਦੀਆਂ ਨੇ। ਇਹ ਇਹ ਪਿੱਛੋਂ ਤੁਰਿਆ ਆਉਂਦਾ ਕਾਫਲਾ ਇੱਕ। ਬਸ ਗੱਲ ਇਹ ਆ ਕਿ ਉਹਨੂੰ ਉਹਨੂੰ ਜੀਂਦਾ ਰੱਖਣਾ ਚਾਹੁੰਦਾ। ਮੇਰੇ ਭਰਾ ਮੈਨੂੰ ਇੱਕ ਗੱਲ ਕਹਿੰਦਾ ਹੁੰਦਾ ਕਿ ਤੈਨੂੰ ਮੌਕਾ ਮਿਲਿਆ, ਬਹੁਤ ਸਾਰੇ ਲੋਕ ਬਿਨਾਂ ਮੌਕੇ ਤੋਂ ਰਹਿ ਜਾਂਦੇ ਆ, ਪਰ ਤੈਨੂੰ ਮੌਕਾ ਦਿੱਤਾ ਰੱਬ ਨੇ, ਆਪਣੀ ਜ਼ਿੰਦਗੀ ਵੀ ਜੀ ਲਾ, ਇੱਕ ਵਾਰ ਉਹਨਾਂ ਥਾਵਾਂ ਨੂੰ ਐਕਸਪਲੋਰ ਵੀ ਕਰ ਲਾ ਜੋ ਸੁਣਦਾ ਸੀ, ਜੋ ਸਾਡੇ ਵੱਡੇ ਵਡੇਰੇ ਕਹਿੰਦੇ ਸੀ।
ਹੂੰ
ਘਰ ਦਾ ਭਾਰ ਮੇਰੇ ਤੇ ਛੱਡ ਦੇ, ਸਤਾਈ ਸਾਲ ਤੋਂ ਮੇਰਾ ਭਾਰ ਉਹਨੇ ਚੁੱਕਿਆ, ਵੀ ਤੂੰ ਜਾ ਐਕਸਪਲੋਰ ਕਰ, ਪਰ ਜਿਹੜੀਆਂ ਗੱਲਾਂ ਤੇਰੇ ਅੰਦਰ ਜਾਣਗੀਆਂ ਨਾ, ਉਹ ਨਾਲ ਲੈ ਕੇ ਨਾ ਚੱਲ ਜੀ ਕਿਤੇ ਦੁਨੀਆ ਤੋਂ, ਉਹ ਦੁਨੀਆ ਨੂੰ ਦੇ ਕੇ ਜਾਈਂ। ਸੋ ਮੈਨੂੰ ਐਂ ਲੱਗਦਾ ਕਿ ਮੇਰੀ ਡਿਊਟੀ ਲੱਗੀ ਆ।
ਮੈਂ ਦੁਬਾਰਾ ਫਿਲਮ ਦੇ ਉੱਪਰ ਆਉਣਾ, ਬੰਬੂ ਕਾਟ ਦੀ ਗੱਲ ਕਰਦਾ। ਚੰਨਣ ਸਿੰਘ ਦਾ ਕਿਰਦਾਰ ਆਪਣੇ ਪਿਆਰ ਪਰਿਵਾਰ ਨੂੰ ਪਿਆਰ ਕਰਨੇ ਵਾਲਾ ਪਰਿਵਾਰ, ਆਪਣੇ ਮਾਪਿਆਂ ਨੂੰ ਪਿਆਰ ਕਰਨੇ ਵਾਲਾ ਪਰਿਵਾਰ, ਆਪਣੀ ਵਾਈਫ ਦੀ ਰਿਸਪੈਕਟ ਕਰਨੇ ਵਾਲਾ ਪਰਿਵਾਰ ਆ। ਉਹਨਾਂ ਸਮਿਆਂ ਦੇ ਵਿੱਚ ਸ਼ਾਇਦ ਉਹ ਇੱਕ ਲੇਡੀ ਨੂੰ ਉਨੀ ਰਿਸਪੈਕਟ ਨਹੀਂ ਸੀ ਮਿਲਦੀ ਜਿੰਨੀ ਚੰਨਣ ਸਿੰਘ ਨੇ ਇਸ ਫਿਲਮ ਦੇ ਵਿੱਚ ਦਿੱਤੀ। ਅੱਜ ਜੇਕਰ ਰਿਸ਼ਤਿਆਂ ਦੀ ਗੱਲ ਕਰੀਏ, ਕਿਤੇ ਨਾ ਕਿਤੇ ਚੰਨਣ ਸਿੰਘ ਜਿਹੇ ਰਿਸ਼ਤੇ ਨਿਭਾਉਣ ਵਾਲੇ ਨੌਜਵਾਨ ਜਾਂ ਪੱਕੋ ਜਿਹੀਆਂ ਲੜਕੀਆਂ ਕਿਤੇ ਨਾ ਕਿਤੇ ਇਸ ਚਕਾਚੌਂਧ ਦੇ ਵਿੱਚ ਗਵਾਚ ਗਈਆਂ ਨੇ ਜੀ, ਰਿਸ਼ਤੇ ਖੋ ਗਏ ਨੇ ਅੱਜ ਦੇ ਇਸ ਫਾਸਟ ਲਾਈਫ ਦੇ ਵਿੱਚ।
ਬਿਲਕੁਲ ਜੀ, ਚਮਕ ਦਮਕ ਜਿਹੜੀ ਹੈ ਨਾ, ਉਹ ਖਾ ਗਈ ਰਿਸ਼ਤਿਆਂ ਨੂੰ ਜੀ। ਰਿਸ਼ਤੇ ਕਮਜ਼ੋਰ ਹੋ ਗਏ। ਅਸੀਂ ਆਪਣੇ ਜੜ੍ਹਾਂ ਨੂੰ ਟੁੱਟ ਕੇ ਤੇ ਜਿਨ੍ਹਾਂ ਸ਼ਹਿਰਾਂ ਦੇ ਵਿੱਚ ਆ ਗਏ ਹਾਂ, ਉਹ ਸਾਡੀ ਰੂਟ ਲਾਈਨ ਨੂੰ ਖਾ ਗਈਆਂ, ਰੂਟ ਲਾਈਨ ਨੂੰ ਖਤਮ ਕਰ ਗਈਆਂ।
ਵੱਡੀ ਤਰਾਸਦੀ,
ਉਹ ਬੜੀ ਵੱਡੀ ਤਰਾਸਦੀ ਆ। ਉਹ ਦਾਦੇ ਦਾਦੀਆਂ ਨਾਲੋਂ ਅਸੀਂ ਉਹਨਾਂ ਦੇ ਪੋਤੇ ਪੋਤੀਆਂ ਤੋੜਤੇ ਆ। ਹੁਣ ਮੁੱਦਾ ਇਹ ਆ ਕਿ ਹੁਣ ਤਾਂ ਇਸ ਵੇਲੇ ਤੇ ਟੈਨਸ਼ਨ ਇਹ ਹੋਈ ਹੋਈ ਵੀ ਇਹ ਉਸ ਜ਼ਬਾਨ ਨੂੰ ਵੀ ਚੇਤੇ ਰੱਖ ਸਕਣਗੇ ਕਿ ਨਹੀਂ। ਸਭ ਤੋਂ ਵੱਡੀ ਇਸ ਵੇਲੇ ਟੈਨਸ਼ਨ ਉਹ ਆ, ਜੇ ਜ਼ਬਾਨ ਮਰ ਗਈ, ਭਾਸ਼ਾ ਮਰ ਗਈ ਜਿੱਦਣ, ਤੇ ਕਲਚਰ ਸਵਾਹ ਜਿੰਦਾ ਰਹਿਣਾ।
ਜੀ।
ਸੋ ਆਹ ਸਭ ਤੋਂ ਵੱਡੀ ਪ੍ਰੋਬਲਮ ਸਾਡੀ।
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਸ਼ੁਭਕਾਮਨਾਵਾਂ ਨੇ ਬੰਬੂ ਕਾਟ ਟੂ ਦੇ ਲਈ ਤੁਹਾਡੀ sorry team ਨੂੰ।
Thank you, Thank you Veer.